ਇਹਨਾਂ ਇੱਥੇ ਸਪਰੇਅ ਕੀਤੀ ਸੀ ਤੇ ਸਾਨੂੰ ਇਹ ਸੀ ਵੀ ਜਵਾਕ ਇੱਥੇ ਤਾਂ ਉਹ ਸੱਪ ਵੇਖ ਕਿੱਡਾ ਭੈਣ ਚੋ, ਉਹ ਚਿੜੀ ਆਈ ਜਿੱਥੇ। ਕਿੱਧਰ ਗਿਆ ਇਹ? ਹੋ ਗਿਆ ਘਾਹ 'ਚ, ਓਏ। ਉੱਥੇ, ਉਹ ਵੇ, ਉਹ ਵੇ, ਉਹ ਵੇ। ਵੇਖ ਜਾਂਦਾ। ਓਏ। ਹੋ ਚੜ੍ਹ ਗਿਆ ਤਾਂ, ਓਏ। ਦਿਸ ਗਿਆ? ਕਿੱਧਰ ਗਿਆ? ਤੇ ਇੱਥੇ ਨਾ ਬਾਲ ਬੂਲ ਚੱਕਣ ਲੱਗੇ, ਛਾਲਾਂ ਮਾਰਦੇ ਆ ਦੜਮ ਦੜਮ। ਗਿਆ ਬਹੁਤ ਤਕੜਾ ਬਾਈ ਤੇ ਹੈ ਵੀ ਕਾਲਾ। ਤੇ ਮੈਂ ਕਈ ਵਾਰੀ ਆਖਿਆ ਵੀ ਆਪਾਂ ਸਪਰੇਅ ਸਪਰੂ ਮਾਰ ਦਈਏ ਇੱਥੇ, ਤੇ ਨਹੀਂ ਮੰਨ ਕੇ ਚੱਲ ਵੀ ਉਹ ਰਿਸਪੌਂਸ ਆਉਂਦਾ ਵੀ ਸਪਰੇਅ ਕੀ, ਸਪਰੇਅ ਕੀ। ਤੇ ਜਿਹੜੀਆਂ ਮੈਂ ਸਾਈਡਾਂ ਤੇ ਸਪਰੇਅ ਲਵਾਈ ਸੀ, ਇੱਥੇ ਲਵਾਈ ਸੀ, ਉਹ ਲਵਾਈ ਸੀ ਨਾਲ ਨਾਲ, ਹੋਵੇ ਸਾਰੇ, ਉਹ ਮੈਂ ਤਾਂ ਹੀ ਲਵਾਈ ਸੀ ਵੀ ਬੱਚੇ ਫਿਰਦੇ ਹੁੰਦੇ ਆ ਛੋਟੇ। ਤੇ ਘੱਟੋ ਘੱਟ ਵੀ ਬਾਹਲਾ ਨਹੀਂ ਤਾਂ 6 ਫੁੱਟ ਦਾ ਸੱਪ ਹੋਊਗਾ ਇਹ, 6 ਫੁੱਟ ਦਾ। ਤੇ ਗਰਾਊਂਡ 'ਚ ਮੇਰੇ ਸਾਹ ਚੜ੍ਹ ਗਿਆ। ਗਰਾਊਂਡ 'ਚ ਮੇਰੇ ਜਿੰਨੇ ਵੀ ਭੈਣ ਭਰਾ ਆਉਂਦੇ ਆ ਨਾ, ਜਾਂ ਤੜਕੇ ਆਉਂਦੇ, ਦੁਪਹਿਰੇ ਆਉਂਦੇ, ਆਥਣੇ ਆਉਂਦੇ, ਜਦੋਂ ਵੀ ਆਉਂਦੇ ਆ, ਤੇ ਆਪਦਾ ਬਈ ਪੈਰ ਸੋਚ ਸਮਝ ਕੇ ਰੱਖਿਆ ਕਰੋ ਥੱਲੇ, ਮਾੜੀ ਜਿਹੀ ਨਿਗਾਹ ਮਾਰ ਕੇ, ਥੋੜ੍ਹਾ ਜਿਹਾ ਖੜਕਾ ਖੁੜਕਾ ਕਰਕੇ ਪੈਰਾਂ ਦਾ, ਹਨਾ। ਤੇ ਇਹ ਚੀਜ਼ ਦੀ ਕੋਈ ਅਣਗਹਿਲੀ ਨਹੀਂ ਹੁੰਦੀ ਗੀ। ਆਹ ਵੇਖੋ ਇੱਥੇ ਗੰਦ ਕਿੰਨਾ, ਤੇ ਇੱਥੇ ਵਾਲੀਬਾਲ ਖੇਡਦੇ ਆ, ਤੇ ਉਹਨਾਂ ਨੂੰ ਮੈਂ ਨਾ ਯਾਰ ਇੱਥੇ ਸਪਰੇਅ ਸਪਰੂ ਲਾਓ, ਕੋਈ ਤੁਹਾਨੂੰ ਵੇਖਣ ਵਾਲਾ ਕੋਈ ਦੋ ਬੰਦੇ ਫੇਰ ਹੀ ਆਉਣਗੇ ਜੇ ਥਾਂ ਸਾਫ਼ ਹੋਊਗਾ ਤਾਂ। ਤੇ ਬਈ ਤੜਕੇ ਤੇ ਜਾਂ ਆਹ ਮੰਨ ਕੇ ਚੱਲ ਕੁਸ਼ਤੀ ਵਾਲੇ ਆਪਣੇ ਮੁੰਡੇ ਆਉਂਦੇ ਅਖਾੜੇ 'ਚ, ਮੁੰਡੇ ਕੁੜੀਆਂ। ਤੇ ਬਈ ਥੋੜ੍ਹਾ ਜਿਹਾ ਧਿਆਨ ਨਾਲ, ਵੈਸੇ ਤਾਂ ਉਹ ਤਾਂ ਸ਼ਾਮ ਨੂੰ ਆਉਂਦੇ ਆ, ਪਰ ਜਿਹੜੇ ਸੁਬਾਹ ਆਉਂਦੇ ਆ ਉਹ ਵੀ ਧਿਆਨ ਨਾਲ, ਜਿਹੜੇ ਸ਼ਾਮ ਨੂੰ ਪਹਿਲੀਆਂ 'ਚ ਆਉਂਦੇ ਆ ਉਹ ਵੀ ਧਿਆਨ ਨਾਲ। ਬਾਕੀ ਆਪ ਤੁਸੀਂ ਸਮਝ ਲਓ ਜੇ, ਵੀਡੀਓ ਨੂੰ ਸ਼ੇਅਰ ਕਰ ਦਿਓ ਜੇ। ਤੇ ਬਾਈ ਇਹ ਇੱਥੇ ਫਿਰਦਾ ਸੀਗਾ, ਇਹ ਆ ਮੋਟਰਸਾਈਕਲ ਖੜ੍ਹਾ ਨਾ ਜਿੱਥੇ, ਤੇ ਆਹ ਆਪਣੀ ਬਿਲਡਿੰਗ ਆ ਜਿੱਥੇ ਭਲਵਾਨੀ, ਤੇ ਉੱਧਰ ਮੇਨ ਗੇਟ। ਤੇ ਇੱਥੇ ਬਾਈ ਸੱਪ ਸੀ ਬਹੁਤ ਤਕੜਾ। ਤੇ ਬਾਕੀ ਬਾਈ ਆਪਦਾ ਬਚਾਅ ਆਪ ਰੱਖੋ ਜੇ, ਮੇਰਾ ਕੰਮ ਸੀ ਦੱਸਣਾ, ਮੇਰਾ ਕੰਮ ਸੀ ਜਿੰਨਾ ਕੁ ਮੈਥੋਂ ਸਮਝਾਇਆ ਗਿਆ ਮੈਂ ਸਮਝਾਤਾ। ਵੀਡੀਓ ਨੂੰ ਸ਼ੇਅਰ ਕਰ ਦਿਓ ਜੇ। ਧੰਨਵਾਦ, ਸ਼ੁਕਰੀਆ ਤੇ ਲਵ you ਸਾਰਿਆਂ ਨੂੰ।